ਕੱਲ੍ਹ ਨੂੰ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਪੁਲਿਸ ਸਰਗਰਮ ਹੋ ਚੁੱਕੀ ਹੈ। ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ, ਜਿਸ ਦੇ ਚੱਲਦੇ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ। ਬਠਿੰਡਾ ਪੁਲਿਸ ਨੇ ਚੋਣਾਂ ਨੂੰ ਲੈ ਕੇ ਆਪਣੀ ਕਮਰ ਕੱਸ ਲਈ ਹੈ। ਪੋਲਿੰਗ ਬੂਥ ਤੇ ਤੈਨਾਤ ਪੁਲਿਸ ਕਰਮਚਾਰੀਆਂ ਦੀ ਡਿਊਟੀ ਲੱਗ ਚੁੱਕੀ ਹੈ। ਬਠਿੰਡਾ ਰੇਂਜ ਦੇ ਡੀਆਈਜੀ ਅਤੇ ਐਸਐਸਪੀ ਮੈਡਮ ਨੇ ਪੁਲਿਸ ਅਧਿਕਾਰੀ ਨੂੰ ਚੋਣਾਂ ਨੂੰ ਲੈ ਕੇ ਡਿਊਟੀ ਕਿਸ ਤਰ੍ਹਾਂ ਦੇਣੀ ਆ, ਉਸ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ। ਪੰਜਾਬ ਦੇ ਵਿੱਚ ਕੱਲ੍ਹ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਬੂਥ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਘਟਨਾ ਨਾ ਵਾਪਰ ਸਕੇ। ਇਸ ਦੇ ਚੱਲਦੇ ਪੁਲਿਸ ਨੂੰ ਸੁਚੇਤ ਕਰ ਦਿੱਤਾ ਗਿਆ। ਬਠਿੰਡਾ ਦੇ ਵਿੱਚ 100 ਪੋਲਿੰਗ ਬੂਥ ਸੈਂਸਿਟਿਵ ਐਲਾਨੇ ਗਏ ਨੇ। ਇਹਨਾਂ ਬੂਥਾਂ ਦੇ ਉੱਤੇ ਪੁਲਿਸ ਦੀ ਕੜੀ ਨਿਗਰਾਨੀ ਰਹੇਗੀ।
ਸਾਡੇ ਵੱਲੋਂ ਜਿਹੜੇ ਸਾਰੇ ਪੁਖਤਾ ਪ੍ਰਬੰਧ ਜਿਹੜੇ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਨੂੰ ਲੈ ਕੇ ਜਿਹੜੇ ਕੀਤੇ ਜਾ ਚੁੱਕੇ ਨੇ। ਜੇ ਰੇਂਜ ਦੀ ਗੱਲ ਕਰੀਏ, ਟੋਟਲ ਜਿਹੜਾ ਹੈਗਾ 676 ਦੇ ਕਰੀਬ ਜਿਹੜੇ ਨੇ ਸਾਡੇ ਪੋਲਿੰਗ ਸਟੇਸ਼ਨ ਜਾਂ ਲੋਕੇਸ਼ਨਸ ਜਿਹੜੇ ਨੇ ਰੇਂਜ ਦੇ ਵਿੱਚ ਨੇ। ਉਹਦੇ ਵਿੱਚ ਅੱਜ ਇੱਥੇ ਬਠਿੰਡਾ ਬਲਾਕ ਦੇ ਵਿੱਚ ਫੋਰਸ ਨੂੰ ਬਰੀਫ ਕੀਤਾ ਗਿਆ, ਉਹਨਾਂ ਨੂੰ ਜ਼ਰੂਰੀ ਹਦਾਇਤਾਂ ਐਸਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨੂੰ ਦਿੱਤੀਆਂ ਗਈਆਂ। ਬਠਿੰਡੇ 'ਚ 400 ਪੋਲਿੰਗ ਸਟੇਸ਼ਨਸ ਨੇ ਔਰ 826 ਦੇ ਕਰੀਬ ਜਿਹੜੇ ਹੈਗੇ ਬੂਥ ਜਿਹੜੇ ਹੈਗੇ ਇੱਥੇ ਅਵੇਲੇਬਲ ਨੇ, ਜਿੱਥੇ ਕਿ ਡਿਊਟੀ ਭੇਜੀ ਜਾਏਗੀ। ਔਰ 8 ਬਲਾਕ ਜਿਹੜੇ ਨੇ ਬਠਿੰਡਾ ਦੇ ਵਿੱਚ ਨੇ, ਜਿੱਥੋਂ ਕਿ ਜਿਹੜਾ ਪੋਲਿੰਗ ਮਟੀਰੀਅਲ ਅੱਜ ਪੋਲਿੰਗ ਪਾਰਟੀਆਂ ਡਿਸਪੈਚ ਕੀਤੀਆਂ ਜਾਣਗੀਆਂ। ਫੋਰਸ ਨੂੰ ਇਹੀ ਹਦਾਇਤ ਦਿੱਤੀ ਗਈ ਹੈ ਕਿ ਜਿਹੜੀ ਅਸੀਂ ਡਿਊਟੀ ਕਰਨੀ ਹੈ ਉਹ ਇੰਪਾਰਸ਼ਲ ਤਰੀਕੇ ਦੇ ਨਾਲ ਕਰਨੀ ਹੈ, ਆਪਣੀ ਡਿਊਟੀ ਨੂੰ ਸਮਝ ਕੇ ਔਰ ਬਹਾਦਰੀ ਦੇ ਨਾਲ।